ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਾਜਣ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸ਼ਰਨ ਤੁਹਾਰੀਆ, ਵੇਖੋ ਸਦਾ ਹਜੂਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਏਕੋ ਏਕ ਵਖਾਨੀਐ, ਬਿਰਲਾ ਜਾਣੈ ਸੁਆਦ। ਗੁਣ ਗੋਬਿੰਦ ਨਾ ਜਾਣੀਐ, ਨਾਨਕ ਸਭ ਬਿਸਮਾਦ। ਪਉੜੀ। ਇਕਾਦਸ਼ੀ ਨਿਕਟ ਪੇਖੋ ਹਰਿ ਰਾਮ, ਇੰਦਰੀ ਬਸ ਕਰ ਸੁਣੋ ਹਰਿ ਨਾਮ। ਮਨ ਸੰਤੋਖ ਸਰਬ ਜੀ ਦਇਆ, ਇਨ ਬਿਧ ਬਰਤ ਸੰਪੂਰਨ ਭਇਆ। ਧਾਵਤ ਮਨ ਰਾਖੈ ਇਕ ਠਾਏ, ਮਨ ਤਨ ਸ਼ੁੱਧ ਜਪਤ ਹਰਿ ਨਾਏ। ਸਭ ਮਹਿ ਪੂਰ ਰਹੇ ਪਾਰਬ੍ਰਹਮ, ਨਾਨਕ ਹਰਿ ਕੀਰਤਨ ਕਰੇ ਅਟਲ ਏਹੋ ਧਰਮ। ਸਭ ਮਹਿ ਪੂਰ ਰਹੇ ਪਾਰਬ੍ਰਹਮ, ਨਾਨਕ ਹਰਿ ਕੀਰਤਨ ਕਰੇ ਅਟਲ ਏਹੋ ਧਰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਭਰ ਰਹੇ ਹਾਂ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਜੋ ਸ਼ਬਦ ਆਪ ਜੀ ਨੇ ਸਰਵਣ ਕੀਤਾ, ਰਾਗ ਗਉੜੀ ਦੇ ਵਿੱਚੋਂ ਥਿਤੀ ਗਉੜੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਥਿੱਤਾਂ ਦੇ ਮੁਤਾਬਕ 11ਵੀਂ ਤਿੱਥ, ਭਾਵ 11ਵਾਂ ਸ਼ਲੋਕ, 11ਵੀਂ ਪੌੜੀ ਆਪ ਜੀ ਨੇ ਸਰਵਣ ਕੀਤੀ ਹੈ। ਇਹ ਸ਼ਲੋਕ ਤੇ ਪੌੜੀ ਰਾਹੀਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਆਓ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਲਵਾਉਂਦੇ ਹੋਏ ਪਵਿੱਤਰ ਬਾਣੀ ਨਾਲ ਜੁੜੀਏ। ਉਸ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਲਵਾਉਂਦੇ ਹੋਏ ਬੁਲਾਓ ਫਤਿਹ, ਪਾਓ ਫਤਿਹ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਏਕੋ ਏਕ ਬਖਾਨੀਐ, ਬਿਰਲਾ ਜਾਣੈ ਸੁਆਦ। ਗੁਣ ਗੋਬਿੰਦ ਨ ਜਾਣੀਐ, ਨਾਨਕ ਸਭ ਬਿਸਮਾਦ। ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ 11ਵੇਂ ਸ਼ਬਦ ਵਿੱਚ ਦੋ ਏਕਿਆਂ ਨੂੰ ਬਰਾਬਰ ਰੱਖ ਕੇ ਕਹਿ ਰਹੇ ਹਨ, ਏਕੋ ਏਕ, ਇੱਕ ਤੇ ਇੱਕ 11। ਮਤਲਬ ਇੱਕ ਤੇ ਇੱਕ ਭਾਵ ਦੂਸਰਾ ਕੋਈ ਹੈ ਹੀ ਨਹੀਂ। ਇੱਕ ਪਰਮੇਸ਼ਰ ਹੀ ਸਾਰੀ ਸ੍ਰਿਸ਼ਟੀ ਨੂੰ ਚਲਾਉਣ ਵਾਲਾ ਹੈ। ਉਸੇ ਦਾ ਬਣਾਇਆ ਹੋਇਆ ਇਹ ਸਿਸਟਮ ਉਹਦੇ ਹੁਕਮ ਅੰਦਰ ਚੱਲ ਰਿਹਾ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਬੇਪਰਵਾਹੋ ਦੇ ਮਹਾਵਾਕ ਅਨੁਸਾਰ ਏਕੋ ਏਕ ਬਖਾਨੀਐ, ਬਿਰਲਾ ਜਾਣੈ ਸਵਾਦ। ਉਸ ਇੱਕ ਪਰਮੇਸ਼ਰ ਪ੍ਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਉਸ ਦੀ ਸਿਫਤ ਸਲਾਹ ਕਰਕੇ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ, ਪਰ ਸੱਚ ਜਾਣਿਓ, ਇਹਨੂੰ ਕੋਈ ਵਿਰਲਾ ਹੀ ਸਮਝਦਾ ਹੈ। ਉਸ ਆਤਮਿਕ ਆਨੰਦ ਨੂੰ ਕੋਈ ਵਿਰਲਾ ਹੀ ਪ੍ਰਾਪਤ ਕਰਦਾ ਹੈ। ਜੋ ਪਰਮੇਸ਼ਰ ਸਭ ਦੇ ਅੰਦਰ ਵਰਤ ਰਿਹਾ ਹੈ, ਜਦੋਂ ਕੋਈ ਉਸ ਦਾ ਜਾਪ, ਸਿਮਰਨ, ਸਿਫਤ ਸਲਾਹ ਆਦਿ ਕਰਦਾ ਹੈ, ਤਾਂ ਉਸ ਨੂੰ ਕੋਈ ਵਿਰਲਾ ਐਂਡ ਤੱਕ ਪੂਰਨ ਤੌਰ ਤੇ ਆਨੰਦ ਮਾਣਦਾ ਹੈ।
ਜਿਸ ਨੂੰ ਭਗਤਾਂ ਨੇ ਆਪਣੇ ਬਚਨਾਂ ਵਿੱਚ ਬੇਨਤੀਆਂ ਕਰਦੇ ਹੋਏ ਪਰਮੇਸ਼ਰ ਅੱਗੇ ਕਿਹਾ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੈ, ਕਹੈ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਕਿਰਪਾ ਕਰਕੇ ਮੈਨੂੰ ਹੁਣ ਪੂਰਾ ਕਰ ਲਓ। ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹੈ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਤਾਂ ਉਸ ਆਤਮਿਕ ਆਨੰਦ ਦੀ ਪ੍ਰਾਪਤੀ ਹੀ ਪੂਰਾ ਹੋਣਾ ਹੈ, ਪਰਮੇਸ਼ਰ ਵਿੱਚ ਮਿਲਣਾ ਹੈ। ਉਹ ਆਤਮਿਕ ਆਨੰਦ ਤਾਂ ਮਿਲਦਾ ਹੈ ਜੇ ਉਹਨਾਂ ਦੇ ਗੁਣਾਂ ਨੂੰ ਬਿਆਨ ਕਰਨ ਨਾਲ ਪਰਮਾਤਮਾ ਦੇ ਸਹੀ ਸਰੂਪ ਨੂੰ ਸਮਝਿਆ ਜਾਵੇ, ਕਿਉਂਕਿ ਉਹ ਅਚਰਜ ਹੈ, ਬੇਅੰਤ ਹੈ, ਅਦੁੱਤੀ ਹੈ, ਉਸ ਦੇ ਵਰਗਾ ਹੋਰ ਨਹੀਂ ਹੈ, ਉਹ ਇੱਕੋ ਹੀ ਹੈ। ਦੋ ਏਕਿਆਂ ਨੂੰ ਬਰਾਬਰ ਧਰ ਕੇ ਕਿਹਾ ਹੈ, ਏਕੋ ਏਕ ਵਖਾਨੀਐ, ਬਿਰਲਾ ਤਾ ਜਾਣੈ ਸਵਾਦ। ਕੋਈ ਬਿਰਲਾ ਹੀ ਉਸ ਆਨੰਦ ਨੂੰ ਮਾਣਦਾ ਹੈ। ਅੱਗੇ ਪੌੜੀ ਵਿੱਚ ਇਸ ਸ਼ਲੋਕ ਨੂੰ ਹੋਰ ਵੀ ਖੋਲ੍ਹਦੇ ਹਨ। ਪੌੜੀ। ਇਕਾਦਸ਼ੀ ਨਿਕਟ ਪੇਖੋ ਹਰਿ ਰਾਮ। ਇਕਾਦਸ਼ੀ ਮਤਲਬ 11ਵੀਂ ਤਿੱਥ। 11ਵਾਂ ਸ਼ਬਦ ਸ਼ਲੋਕ ਪੌੜੀ ਕੀ ਕਹਿੰਦੇ ਹਨ? ਹੇ ਭਾਈ, ਪਰਮਾਤਮਾ ਨੂੰ ਹਮੇਸ਼ਾ ਆਪਣੇ ਨੇੜੇ ਵਸਦਾ ਜਾਣੋ, ਵੇਖਣਾ ਕਰੋ। ਇੰਦਰੀ ਵਸ ਕਰ ਸੁਣੋ ਹਰ ਨਾਮ, ਆਪਣੇ ਇੰਦਰੀਆਂ ਨੂੰ ਕਾਬੂ ਵਿੱਚ ਰੱਖ ਕੇ, ਕਿਉਂਕਿ ਸਾਡੇ ਮਨ ਦਾ ਸੁਭਾਅ ਹੈ, ਇਹਨਾਂ ਨੌ ਦੁਆਰਿਆਂ ਰਾਹੀਂ ਬਾਹਰ ਨੂੰ ਭੱਜਦਾ ਹੈ, 10ਵੇਂ ਵਾਲੇ ਪਾਸੇ ਜਾਂਦਾ ਹੀ ਨਹੀਂਗਾ। ਜਦੋਂ ਅਸੀਂ ਸਤਸੰਗ ਵਿੱਚ ਬੈਠਾਂਗੇ, ਭਜਨ ਬੰਦਗੀ ਸਿਮਰਨ 'ਚ ਬੈਠਾਂਗੇ, ਤਾਂ ਇਹਦੇ ਅੰਦਰ ਬਹੁਤ ਜ਼ਿਆਦਾ ਫੁਰਨੇ ਪੈਦਾ ਹੁੰਦੇ ਆ ਔਰ ਭੱਜ ਭੱਜ ਕੇ ਬਾਹਰ ਨੂੰ ਜਾਂਦਾ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ, ਇਹਨਾਂ ਨੂੰ ਕਾਬੂ ਕਰਕੇ। ਮੀਨ ਕੀ ਚਪਲ ਜੁਗਤ ਮਨ ਰਾਖੀਐ, ਉੱਡੈ ਨ ਹੰਸ ਨ ਕੰਧ ਛੀਜੈ। ਜਿਵੇਂ ਮੱਛੀ ਦੀ ਜੁਗਤੀ ਹੁੰਦੀ ਆ, ਵਗਦੇ ਹੋਏ ਪਾਣੀ ਵਿੱਚ ਮੱਛੀ 3-4 ਫੁੱਟ ਨਾਲ ਵਗਦੀ ਹੈ, ਪਰ ਫੇਰ ਉੱਥੋਂ ਛਾਲ ਮਾਰ ਕੇ ਵਾਪਸ ਆਪਣੇ ਸਥਾਨ ਤੇ ਫੇਰ ਆ ਜਾਂਦੀ ਹੈ, ਪੁੱਠੀ ਛਾਲ ਮਾਰ ਕੇ। ਫਿਰ ਉਹਦੇ ਨਾਲ ਤੁਰਦੀ ਹੈ, ਵਗਦੀ ਹੈ, 3 ਕੁ ਫੁੱਟ ਤੋਂ ਫਿਰ ਪੁੱਠੀ ਛਾਲ ਮਾਰ ਕੇ ਉੱਥੇ ਫਿਰ ਆ ਜਾਂਦੀ ਹੈ। ਇਸੇ ਤਰ੍ਹਾਂ ਆਪਣੇ ਮਨ ਨੂੰ, ਆਪਣੇ ਇੰਦਰੀਆਂ ਨੂੰ ਕਾਬੂ ਕਰਕੇ ਫਿਰ ਪਰਮਾਤਮਾ ਦੇ ਨਾਮ ਨੂੰ ਸੁਣਨਾ ਕਰੋ। ਇਹੀ ਇਕਾਦਸ਼ੀ ਦਾ ਵਰਤ ਹੈ। ਲੋਕ ਗਿਆਰਸ ਦਾ ਵਰਤ ਰੱਖਦੇ ਆ, ਕਿਉਂਕਿ ਗੱਲ ਤਿੱਥਾਂ ਦੀ ਚੱਲ ਰਹੀ ਹੈ ਨਾ, ਪਰ ਇੱਥੇ ਤਿੱਥਾਂ ਦੇ ਵਿੱਚ ਹੀ ਸਤਿਗੁਰਾਂ ਨੇ ਬ੍ਰਹਮ ਗਿਆਨ ਦਾ ਉਪਦੇਸ਼ ਬਖਸ਼ਿਸ਼ ਕੀਤਾ ਹੈ। ਲੋਕ ਗਿਆਰਸ ਦਾ ਵਰਤ ਰੱਖਦੇ ਆ। ਪਾਤਸ਼ਾਹ ਜੀ ਕਹਿੰਦੇ, ਸਿੱਖੋ, ਸਾਡਾ ਇਹੀ ਇਕਾਦਸ਼ੀ ਦਾ ਗਿਆਰਸ ਦਾ ਵਰਤ ਹੈ ਕਿ ਅਸੀਂ ਇੱਕ ਦੇ ਨਾਲ ਜੁੜਨਾ। ਇਕਾਦਸ਼ੀ, ਦਸ਼ਾਂ ਦਿਸ਼ਾਵਾਂ ਦੇ ਵੱਲੋਂ ਮਨ ਨੂੰ ਮੋੜ ਕੇ ਸੈਂਟਰ ਵਿੱਚ ਲੈ ਕੇ ਆਉਣਾ, ਨਿਜ ਸਰੂਪ ਦੇ ਵਿੱਚ ਜੁੜ ਕਰਕੇ ਉਸ ਪਰਮੇਸ਼ਰ ਨਾਲ ਜੁੜਨਾ। 1 ਤੇ 10, 11 ਇਕਾਦਸ਼ੀ। ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਿਆਲੈ, ਲੋਭੀ ਜੀਅਰਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਭਾਲੈ। ਇਹਨੂੰ ਚਾਰ ਕੁੰਟਾਂ ਵੀ ਕਿਹਾ ਹੈ, ਉੱਤਰ ਪੂਰਬ ਦੱਖਣ, ਉੱਤਰ ਪੂਰਬ ਪੱਛਮ ਦੱਖਣ ਆਦਿ। ਔਰ ਇਹਨੂੰ 10 ਦਿਸ਼ਾਵਾਂ ਵੀ ਕਿਹਾ ਹੈ। ਚਾਰ ਇਹ ਹੋ ਗਈਆਂ ਕੁੰਟਾਂ ਗੁਰੂ ਪਿਆਰੋ, ਚਾਰ ਦਿਸ਼ਾਵਾਂ, ਤੇ ਇਹਨਾਂ ਚਾਰਾਂ ਦੇ ਫਿਰ ਸੈਂਟਰ ਵਿੱਚ ਆ ਗਏ ਚਾਰ ਕੋਣ 8, ਤੇ ਨੌਵਾਂ ਆਕਾਸ਼ ਤੇ 10ਵਾਂ ਪਤਾਲ। ਇਉਂ ਦਸ਼ਾਂ ਦਿਸ਼ਾਵਾਂ ਦੇ ਵਿੱਚ ਸਾਡਾ ਮਨ ਭਰ ਰਿਹਾ ਹੈ। ਇਹਨਾਂ ਦਸ਼ਾਂ ਦਿਸ਼ਾਵਾਂ ਚੋਂ ਮੋੜ ਕੇ ਇੱਕ ਤੇ ਲਿਆਈਏ, ਇਹੋ ਹੀ ਸਾਡਾ ਅਸਲੀ ਵਰਤ ਹੈ। ਜਿਹੜਾ ਆਪਣੇ ਮਨੁੱਖ ਆਪਣੇ ਮਨ ਵਿੱਚ ਸੰਤੋਖ ਨੂੰ ਧਾਰਨ ਕਰਕੇ ਸਾਰੇ ਜੀਵਾਂ ਨਾਲ ਦਇਆ ਪ੍ਰੇਮ ਵਾਲਾ ਸਲੂਕ ਕਰਦਾ ਹੈ, ਉਹ ਹੀ ਉਸ ਇੱਕ ਨੂੰ ਪਾ ਸਕਦਾ ਹੈ। ਇਨ ਵਿਧ ਵਰਤ ਸੰਪੂਰਨ ਭਇਆ। ਕਿਨ ਵਿਧੀ ਨਾਲ? ਮਨ ਸੰਤੋਖ ਸਰਬ ਜੀ ਦਇਆ। ਮਨ ਵਿੱਚ ਸੰਤੋਖ ਕਰਕੇ, ਮਨ ਨੂੰ ਕਾਬੂ ਕਰਕੇ ਤੇ ਜੀਵਾਂ ਦੇ ਉੱਤੇ ਦਇਆ ਕਰਕੇ, ਕਿਉਂਕਿ ਦਇਆ ਤੋਂ ਹੀ ਭਗਤੀ ਸ਼ੁਰੂ ਹੁੰਦੀ ਹੈ। ਦਇਆ ਤੋਂ ਬਿਨਾਂ ਵੱਡੇ ਸਿੱਧ ਵੀ ਕਸਾਈ ਦਾ ਰੂਪ ਹਨ ਕਹਿੰਦੇ। ਇਸ ਕਰਕੇ ਮਨ ਸੰਤੋਖ ਸਰਬ ਜੀ ਦਇਆ, ਇਸ ਤਰ੍ਹਾਂ ਕਰਨ ਦੇ ਨਾਲ ਉਸ ਇੱਕ ਪਰਮੇਸ਼ਰ ਵਿੱਚ ਮਿਲਿਆ ਜਾ ਸਕਦਾ। ਤੁਹਾਡਾ ਇਹ ਵਰਤ ਭਾਵ ਇੱਕ ਵਿੱਚ ਮਿਲਣ ਦਾ ਜਿਹੜਾ ਕਾਰਜ ਹੈ, ਇਹ ਪੂਰਾ ਹੋ ਸਕਦਾ ਹੈ। ਤੁਹਾਡਾ ਇਹ ਵਰਤ ਕਾਮਯਾਬ ਹੋ ਸਕਦਾ ਹੈ। ਦੁਨੀਆ ਵਰਤ ਰੱਖਦੀ ਹੈ ਨਾ, ਤੋ ਪਾਤਸ਼ਾਹ ਜੀ ਨੇ ਸੰਸਾਰ ਦੇ ਸਾਰੇ ਹੀ ਗੁਰੂ ਪਿਆਰਿਓ ਪੁਆਇੰਟਾਂ ਨੂੰ ਲੈ ਕਰਕੇ ਜਿੱਥੇ ਉਹਨਾਂ ਨੂੰ ਕੰਡਮ ਕਰਨਾ ਸੀ, ਉੱਥੇ ਉਹਦੀ ਥਾਂ ਤੇ ਬ੍ਰਹਮ ਗਿਆਨ ਦਿੱਤਾ ਹੈ। ਜਿਵੇਂ ਸੰਸਾਰ ਵਿੱਚ ਹੋਲੀ ਚੱਲਦੀ ਸੀ ਗੁਰੂ ਪਿਆਰਿਓ, ਪਰ ਹੋਲੀ ਦੇ ਵਿੱਚ ਕੋਈ ਮੇਨ ਮਕਸਦ ਨਹੀਂ ਸੀਗਾ, ਕੋਈ ਉਹਦੇ ਵਿੱਚ ਫਾਇਦਾ ਨਹੀਂ ਸੀਗਾ, ਬਲਕਿ ਨੁਕਸਾਨ ਬਹੁਤਾ ਸੀਗਾ। ਤੋ ਦਸਵੇਂ ਪਾਤਸ਼ਾਹ ਜੀ ਨੇ ਉਸ ਹੋਲੀ ਨੂੰ ਸਿੱਖਾਂ ਦੇ ਵਿੱਚੋਂ ਖਤਮ ਕਰਨ ਵਾਸਤੇ ਹੋਲਾ ਬਣਾ ਦਿੱਤਾ। ਹੋਲਾ ਦਾ ਭਾਵ ਹੈ ਹਉ ਹੱਲਾ, ਭਾਵ ਦੁਸ਼ਮਣ ਤੇ ਹਮਲਾ ਕਰਨ ਦਾ ਢੰਗ, ਜੋ ਅੱਜ ਵੀ ਹੋਲਾ ਮਹੱਲਾ ਜਿਹੜਾ ਹੈ ਸ੍ਰੀ ਅਨੰਦਪੁਰ ਸਾਹਿਬ ਵਿਖੇ ਦੁਸਹਿਰੇ ਵਾਲੇ ਦਿਨ ਖੇਡਿਆ ਜਾਂਦਾ ਸਿੰਘਾਂ ਦੇ ਵੱਲੋਂ। ਇੱਕ ਗੁਰੂ ਪਿਆਰੋ ਜਥਾ ਸ੍ਰੀ ਅਨੰਦਪੁਰ ਸਾਹਿਬ ਕੇਸਗੜ੍ਹ ਤੋਂ ਚੱਲਦਾ ਹੈ, ਸ਼ਸਤਰ ਲੈ ਕੇ ਇਉਂ ਭੱਜਦਾ ਜਿਵੇਂ ਅੱਗੇ ਜਾ ਕੇ ਦੁਸ਼ਮਣ ਤੇ ਹਮਲਾ ਕਰਨਾ। ਦੂਜੇ ਪਾਸੇ ਇੱਕ ਜਥਾ ਗੁਰੂ ਪਿਆਰਿਓ ਇੱਕ ਥਾਂ ਤੇ ਕਬਜ਼ਾ ਕਰਕੇ ਬੈਠਾ ਹੈ ਤੇ ਇਹ ਜਾ ਕੇ ਫਿਰ ਉਹਨਾਂ ਦੇ ਕੋਲੋਂ ਜਗ੍ਹਾ ਛਡਾਉਂਦੇ ਆ, ਕਬਜ਼ੇ ਨੂੰ ਛਡਾਉਂਦੇ ਆ ਔਰ ਇੱਕ ਦੂਜੇ ਦੇ ਨਾਲ ਸ਼ਸਤਰ ਚੱਲਦੇ ਆ ਤੇ ਉਹ ਸ਼ਸਤਰ ਗੱਤਕਾਬਾਜ਼ੀ, ਨੇਜਾਬਾਜ਼ੀ ਹੁੰਦੀ ਆ। ਉਹਦੇ ਵਿੱਚ ਕਿਸੇ ਦੇ ਮਾਰਨਾ ਨਹੀਂ ਹੁੰਦਾ, ਪਰ ਇਹਦੇ ਨਾਲ ਟ੍ਰੇਨਿੰਗ ਹੋ ਗਈ ਆ। ਇਸੇ ਤਰ੍ਹਾਂ ਗੁਰੂ ਸਾਹਿਬ ਨੇ ਸੰਸਾਰ ਦੀਆਂ ਇਹਨਾਂ ਚੀਜ਼ਾਂ ਨੂੰ ਆਪਣੀ ਬਾਣੀ ਵਿੱਚ ਲਿਆ ਹੈ, ਪਰ ਉਹਨਾਂ ਨੂੰ ਕੰਡਮ ਕਰਕੇ, ਖਤਮ ਕਰਕੇ ਉਹਨਾਂ ਦੇ ਥਾਂ ਤੇ ਉਹ ਚੀਜ਼ ਬਖਸ਼ਿਸ਼ ਕੀਤੀ ਹੈ ਜਿਹਦਾ ਸਾਡੇ ਜੀਵਨ ਦੇ ਵਿੱਚ ਲਾਹਾ ਹੋਵੇ। ਇਨ ਵਿਧ ਵਰਤ ਸੰਪੂਰਨ ਭਇਆ, ਇਹੀ ਸਾਡਾ ਅਸਲੀ ਵਰਤ ਹੈ। ਕਿਹੜਾ? ਧਾਵਤ ਮਨ ਰਾਖੈ ਇਕ ਠਾਏ। ਇਸ ਭੱਜਦੇ ਮਨ ਨੂੰ, ਭਟਕਦੇ ਮਨ ਨੂੰ ਰੋਕ ਕਰਕੇ ਇੱਕ ਟਿਕਾਣੇ ਤੇ ਟਿਕਾ ਲਈਦਾ ਹੈ। ਨਿਜ ਸਰੂਪ ਦੇ ਉੱਪਰ ਆਪਣੇ ਸਵਾਸਾਂ ਤੇ ਧਿਆਨ ਧਰਦੇ ਹੋਏ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਇਸ ਤਰ੍ਹਾਂ ਆਪਣੇ ਮਨ ਨੂੰ ਇੱਕ ਥਾਂ ਤੇ ਟਿਕਾ ਕੇ, ਜੋ ਟਿਕਾਣਾ ਸਾਨੂੰ ਗੁਰੂ ਦੇ ਕੋਲੋਂ ਪ੍ਰਾਪਤ ਹੁੰਦਾ ਹੈ ਨਿਜ ਸਰੂਪ ਦਾ। ਪਾਤਸ਼ਾਹ ਜੀ ਕਹਿੰਦੇ, ਧਾਵਤ ਮਨ ਰਾਖੈ ਇਕ ਠਾਏ, ਮਨ ਤਨ ਸ਼ੁੱਧ ਜਪਤ ਹਰ ਨਾਏ। ਮਨ ਨੂੰ ਟਿਕਾ ਕੇ ਫਿਰ ਮਨ ਤੇ ਤਨ ਨੂੰ ਸ਼ੁੱਧ ਕਰਕੇ, ਮਤਲਬ ਮਨ ਦੇ ਫੁਰਨਿਆਂ ਨੂੰ ਰੋਕ ਕਰਕੇ, ਹੋਰ ਪਾਸਿਆਂ ਤੋਂ ਧਿਆਨ ਮੋੜ ਕਰਕੇ ਜਪਤ ਹਰ ਨਾਏ, ਹਰੀ ਦੇ ਨਾਮ ਨੂੰ ਜਪਦਿਆਂ ਜਪਦਿਆਂ ਪਰਮਾਤਮਾ ਦੇ ਨਾਲ ਨਾਲ ਜੁੜਿਆ ਜਾਂਦਾ ਹੈ, ਜਿਸ ਨਾਲ ਮਨ ਪਵਿੱਤਰ ਹੋ ਜਾਂਦਾ, ਫਿਰ ਤਨ ਹਿਰਦਾ ਵੀ ਪਵਿੱਤਰ ਹੋ ਜਾਂਦਾ ਹੈ। ਕਿਉਂਕਿ ਮਨ ਦੇ ਗੰਦੇ ਫੁਰਨੇ ਹੀ ਮਨੁੱਖ ਨੂੰ ਗੰਦੇ ਪਾਸੇ ਲਿਜਾਂਦੇ ਆ ਤੇ ਜਦੋਂ ਫੁਰਨੇ ਹੀ ਬਦਲ ਗਏ, ਫਿਰ ਸਰੀਰ ਵੀ ਸਤਸੰਗ ਵੱਲ ਜਾਂਦਾ ਹੈ। ਜੈਸੀ ਸੰਗਤ ਵੈਸੀ ਰੰਗਤ ਦਾ ਅਰਥ ਇਹੀ ਆ। ਉਸ ਦਾ ਹਿਰਦਾ ਪਵਿੱਤਰ ਹੋ ਜਾਂਦਾ ਹੈ। ਸਭ ਮਹਿ ਪੂਰ ਰਹੇ ਪਾਰ ਬ੍ਰਹਮ। ਤੇ ਫਿਰ ਸਾਨੂੰ ਸਮਝ ਆ ਜਾਂਦੀ ਹੈ ਕਿ ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਸਾਰੇ ਜਗਤ ਵਿੱਚ ਕਿਵੇਂ ਪੂਰਾ ਹੈ, ਵਸਿਆ ਹੋਇਆ ਹੈ, ਸੰਪੂਰਨ ਥਾਂ ਦੇ ਵਿੱਚ ਵਿਆਪਕ ਹੈ। ਜਿਮੀ ਅਸਮਾਨ ਕੇ ਸਮਸਤ ਵੀਚ ਇਕ ਜੋਤ ਹੈ, ਨਾ ਬਾਧ ਹੈ, ਨਾ ਘਾਟ ਹੈ, ਨਾ ਘਾਟ ਬਾਧ ਹੋਤ ਹੈ। ਤੋ ਪਰਮੇਸ਼ਰ ਸਾਰੀ ਸ੍ਰਿਸ਼ਟੀ ਵਿੱਚ ਇੱਕ ਸਮਾਨ ਸਮਾਇਆ ਹੋਇਆ।
ਨਾਨਕ ਹਰ ਕੀਰਤਨ ਕਰ ਅਟਲ ਇਹੋ ਧਰਮ। ਅਟਲ ਸਦਾ ਰਹਿਣ ਵਾਲਾ, ਕਦੇ ਨਾ ਟਲਣ ਵਾਲਾ, ਕਦੇ ਨਾ ਖਤਮ ਹੋਣ ਵਾਲਾ। ਪ੍ਰਭੂ ਦੀ ਸਿਫਤ ਸਲਾਹ ਕਰਦਾ ਰਹੋ, ਇਹ ਐਸਾ ਧਰਮ ਹੈ ਜਿਸ ਦਾ ਫਲ ਅਟਲ ਜ਼ਰੂਰ ਮਿਲੇਗਾ। ਇੱਕ ਤਿਲ ਨਹੀਂ ਭੰਨੈ ਘਾਲੈ, ਹੇ ਨਾਨਕ। ਇੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਆਪ ਨੂੰ ਸੰਬੋਧਨ ਕਰਦੇ ਹਨ, ਪਰ ਨਾਲ ਹੀ ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੈ, ਸਾਡੇ ਸਾਰਿਆਂ ਵਾਸਤੇ ਗੱਲ ਸਾਂਝੀ ਹੁੰਦੀ ਆ। ਅਟਲ ਇਹੋ ਧਰਮ। ਇਹ ਸੀ ਥਿਤੀ ਗਉੜੀ ਮਹੱਲਾ ਪੰਜਵਾਂ, ਬਾਣੀ ਦੀ 11ਵੀਂ ਤਿੱਥ, ਮਤਲਬ 11ਵਾਂ ਸ਼ਲੋਕ ਤੇ 11ਵੀਂ ਪੌੜੀ। ਅੱਗੇ 12ਵਾਂ ਸ਼ਲੋਕ, 12ਵੀਂ ਪੌੜੀ ਹੈ। 12ਵੀਂ ਤਿੱਥ ਦੇ ਮੁਤਾਬਕ ਕੀ ਕਹਿੰਦੇ ਆ? ਸ਼ਲੋਕ। ਦੁਰਮਤ ਹਰੀ ਸੇਵਾ ਕਰੀ ਭੇਟੇ ਸਾਧ ਕਿਰਪਾਲ, ਨਾਨਕ ਪ੍ਰਭ ਸਿਉ ਮਿਲ ਰਹੇ ਬਿਨਸੇ ਸਗਲ ਜੰਜਾਲ। ਇਸ 12ਵੀਂ ਤਿੱਥ ਦੀ, ਮਤਲਬ 12ਵੇਂ ਸ਼ਲੋਕ ਤੇ ਪੌੜੀ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲ। ਇਹ ਸੀ 11ਵੀਂ ਤਿੱਥ ਦੀ, ਮਤਲਬ 11ਵੇਂ ਸ਼ਲੋਕ ਤੇ 11ਵੀਂ ਪੌੜੀ ਦੀ ਵਿਚਾਰ। ਅਗਲੇ 12ਵੀਂ ਪੌੜੀ ਦੀ, 12ਵੇਂ ਸ਼ਲੋਕ ਦੀ ਵਿਚਾਰ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।